ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਥਰਾਜ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ, ਬਾਈ ਕੋਲ ਨਗੀਨੇ ਹੀ ਹੁੰਦੇ, ਚੰਗੀਆਂ ਵਹਿੜਾਂ ਹੁੰਦੀਆਂ। ਅੱਜ ਵੀ ਤਿੰਨ ਨਗ ਆ, ਤਿੰਨੇ ਤੋਹਫੇ ਹੀ ਆ। ਦੋ ਤਾਂ ਤੁਹਾਨੂੰ ਸਕਰੀਨ ਤੇ ਦਿਖ ਰਹੇ ਆ ਤੇ ਤੀਜਾ ਨਗ ਤੁਹਾਨੂੰ ਐਂਡ 'ਚ ਦਿਖੂਗਾ ਵੀਰੇ। ਵੀਡੀਓ ਨੂੰ ਐਂਡ ਤੱਕ ਦੇਖਿਓ, ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਆਪਣਾ ਬਾਈ ਗੁਰਪ੍ਰੀਤ ਸਿੰਘ, ਪਿੰਡ ਥਰਾਜ ਆ ਤੇ ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਪੈਂਦਾ ਮੋਗਾ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਹੈਗਾ 9876745854।
ਦੋ ਨਗ ਆ ਬਾਈ?
ਦੋ ਨਗ ਆ ਬਾਈ, ਤੇ ਨਗ ਤਾਂ ਤਿੰਨ ਆ ਬਾਈ, ਇੱਕ ਰਾਹ ਚ ਆਈ ਜਾਂਦਾ ਇਧਰ, ਭਗਤ ਤੇ ਭਾਈ ਆ ਗਿਆ।
ਭਗਤ ਭਾਈ ਆ ਗਿਆ। ਜਦੋਂ ਨੂੰ ਆਪਾਂ ਵੀਡੀਓ ਕਵਰ ਕਰਨੀ ਉਦੋਂ ਨੂੰ ਪਹੁੰਚ।
ਹਾਂ, ਬਾਅਦ ਚ ਅੱਡ ਵੀ ਲਾ ਦਾਂਗੇ, ਜੋੜ ਕੇ ਲਾ ਦਾਂਗੇ।
ਠੀਕ ਆ। ਜਿਹੜੇ ਆਪਾਂ ਪਿਛਲੀ ਵੀਡੀਓ ਪਾਈ ਸੀ, ਲਗਭਗ 4 ਕੁ ਦਿਨ ਹੀ ਹੋਏ ਆ, ਤਿੰਨ ਨਗ ਸੀਗੇ, ਵਿਕ ਗਏ ਜੀ ਉਹ?
ਹਾਂ ਬਾਈ। ਹਾਂ ਬਾਈ, ਆਪਣਾ ਤੈਨੂੰ ਦੱਸਿਆ, ਆਪਣਾ ਯਾਰ 2 ਘੰਟਿਆਂ ਦੇ ਵਿੱਚ ਅੱਡਾ ਖਾਲੀ ਹੋ ਜਾਂਦਾ ਬਾਬੇ ਦੀ ਕਿਰਪਾ ਨਾਲ।
ਠੀਕ ਆ, ਵਧੀਆ ਫੋਨ ਆ ਜਾਂਦੇ ਆ।
ਆ ਮਹਾਰਾਜ ਦੀ ਕਿਰਪਾ, ਬਾਕੀ ਬਈ ਸਾਫ ਸੁਥਰਾ ਕੰਮ ਕਰਦਾ, ਜਿੰਨੀ ਗੱਲ ਉਨੀ ਕੁ ਦੱਸ ਦਈਦੀ ਅਗਲੇ ਨੂੰ।
ਐਵੇਂ ਆਪਾਂ ਝੂਠ ਤੂਫਾਨ ਨਹੀਂ ਮਾਰੀਦਾ।
ਝੂਠ ਤਪਾਣ ਮਾਰਨਾ, ਬਾਕੀ ਬਾਈ ਜਾਨਵਰ ਚੰਗਾ ਨਾ ਯਾਰ, ਅਗਲੇ ਨੇ ਚੰਗੇ ਬੰਦੇ ਨਹੀਂ ਲੈਣਾ ਗਾ, ਪੈਸੇ ਲਾਉਣੇ ਆ ਅਗਲੇ ਨੇ ਸੋਚ ਸਮਝ ਕੇ।
ਐ ਪਰਖ ਕਰਕੇ ਲੈ ਕੇ ਜਾਵੇ ਅਗਲਾ।
ਹਾਂ, ਆਪਾਂ ਤਾਂ ਦੋ ਟਾਈਮ ਚਵਾ ਚਵਾ ਹੀ ਦਿੱਤੀਆਂ ਬਈ ਗਾਈਆਂ ਯਾਰ।
ਠੀਕ ਆ। ਕਾਲੀ ਵੈੜ ਬਹੁਤ ਹੀ ਸੋਹਣੀ ਆ ਵੀਰੇ। ਸੂਆ ਕਿੰਨਵਾਂ ਜੀ ਇਹਦਾ?
ਸੂਆ ਬਾਈ ਕੋਈ ਪਹਿਲਾ ਮੰਨ ਲੈ, ਕੋਈ ਦੂਜਾ ਮੰਨ ਲੈ, 6 ਦੰਦ ਆ,
ਮੂੰਹ ਤੋਂ ਛੇ ਦੰਦ, ਕਨਫਰਮ ਆ, ਕੋਈ ਵੀ ਸੱਜਣ ਆ ਕੇ ਚੈੱਕ ਕਰ ਸਕਦਾ।
ਕਨਫਰਮ ਆ ਬਾਈ, ਚੈੱਕ ਕਰਾ ਵੀ ਦੇਵਾਂਗੇ।
ਠੀਕ ਆ। ਕਦੋਂ ਸੂਈ ਹੈ ਜੀ ਇਹ?
ਇਹ ਬਾਈ ਇਹਨੂੰ ਅੱਜ ਦੂਜਾ ਦਿਨ ਆ।
ਬੱਚਾ ਕੀ ਦਿੱਤਾ ਜੀ?
ਵੱਛਾ ਬਾਈ, ਜੇਰ ਦੀ ਸਾਫ ਆ ਬਾਈ, ਆਪਣੇ ਘਰੇ ਜੇਰ ਪਈ ਆ।
ਜੇਰ ਕੰਪਲੀਟ ਆ ਜੀ। ਕਿੰਨਾ ਬੌਲਾ ਹੁਣ ਚਵਾ ਦਾਂਗੇ?
20 ਕਿਲੋ ਹੁਣ ਬਾਈ ਚਵਾ ਦੂੰਗਾ, 18 ਦੇ 20 ਦੇ ਵਿੱਚ ਵਿੱਚ ਚਵਾ ਦੂੰਗਾ। 19 ਵੀ ਰਹਿ ਸਕਦਾ, 20 ਵੀ ਹੋ ਸਕਦਾ, 21 ਵੀ ਹੋ ਸਕਦਾ, ਕਿਉਂਕਿ ਐਸਟੀਮੇਟ ਆਪਾਂ ਕੰਡੇ ਤੇ ਨਹੀਂ ਤੋਲਿਆ।
ਇਹ ਨਹੀਂ 15 ਹੀ ਰਹਿ ਜਾਊਗਾ।
ਮੈਂ ਝੂਠ ਮਾਰੀ ਜਾ ਕੇ ਬਈ ਅਗਲਾ ਕਹਦੇ ਕੰਡੇ ਵਾਲਾ, ਕੰਡੇ ਵਾਲਾ ਨਹੀਂ, ਆਪਣੇ ਤੋਂ ਬਾਲਟੀ ਦਾ ਜੱਜਮੈਂਟ ਹੁੰਦੀ ਵੀ ਬਾਲਟੀ 15 15 ਵਾਲਾ ਕੰਮ ਨਹੀਂ ਬਈ, ਏਡੀਆਂ 15 ਦੇਣ ਲੱਗ ਗਿਆ।
ਇਹ ਨਹੀਂ 15 ਹੀ ਰਹਿ ਜਾਊਗਾ। ਚਲੋ ਅੱਧਾ ਕਿਲੋ ਵੱਧ ਵੀ ਸਕਦਾ, ਘੱਟ ਵੀ ਸਕਦਾ।
ਹਾਂ, ਰਹਿਣ ਦਾ ਦੁੱਧ ਪਾਉਣਾ 25 ਕਿਲੋ ਬਈ, 20 ਕਿਲੋ ਤਾਂ ਆਪਾਂ ਚਵਾ ਵੀ ਦੇਵਾਂਗੇ, 2 ਦਿਨ ਹੋਰ ਰਹਿ ਗਈ, ਇਹ ਤਾਂ ਜਾਪੇ ਚ ਵੜ ਯਾਰ।
ਹੈ ਜਾਪੇ ਚ।
ਹਾਂ,
ਠੀਕ ਆ। ਥਣਾ ਦੀ ਫੁੱਲ ਕੰਪਲੀਟ ਆ।
ਥਣ ਤਾਂ ਬਈ ਯਾਰ ਤੂੰ ਆਪ ਹੀ ਦੱਸਣਗੇ ਲੋਕ ਹਨਾ ਵੀ ਥਣ ਮਾੜਾ ਜ਼ਿੰਦਗੀ ਚ ਲਿਆ ਹੀ ਨਹੀਂ ਆਪਾਂ।
ਥਣ ਐਨ ਮੁੱਠੀ ਵਾਲਾ ਥਣ ਆ,
ਆਪਾਂ ਬਈ ਦੋਨੇ ਤਰ੍ਹਾਂ ਦਾ ਥਣ ਲਈਦਾ, ਜਿਹੜਾ ਮਸ਼ੀਨ ਤੇ ਵੀ ਲੱਗ ਜੇ, ਹੱਥੀ ਵੀ ਹੋ ਜੇ ਕੰਮ।
ਹੱਥੀ ਵੀ ਹੋ ਜੇ। ਤੋਰ ਦੀ ਵੀਰੇ। ਮੂੰਹ ਤੋਂ ਛੇ ਦੰਦ ਆ ਵੀਰੇ।
ਬਈ ਬੋਦੀ ਬਾਦੀ ਵੇਖ ਵੈੜ ਦੀ ਕਿੰਨੀ ਆ,
ਕੁਆਲਿਟੀ ਵੀਰੇ ਪੂਰੀ ਚੰਗੀ ਆ। ਲਓ ਵੀਰੇ, ਕੁਆਲਿਟੀ ਚੈੱਕ ਕਰੋ, ਸੋਹਣਾ ਫਿਟਨੈਸ ਵਾਲਾ ਹਵਾਨਾ।
ਬੂਥੀ ਦਿਖਾਈ ਮੈਂ ਵੀ ਕੌਲੀ ਚ ਪਾਣੀ ਪਿਆ ਲੈ ਇਹਨੂੰ, ਇੰਨੀ ਬਰੀਕ ਆ।
ਚੰਗੀਆਂ ਬਰੀਡਾਂ ਦੀਆਂ ਵੀਰੇ, ਚੰਗੀਆਂ ਨਿਸ਼ਾਨੀਆਂ।
ਇਹ ਕੱਦ ਵੀ ਵੇਖ ਲੈ ਬਾਈ, ਮੇਰੇ ਮੋਢੇ ਤੋਂ ਤਾਂ ਹੁੰਦੀ ਆ।
ਬਾਕੀ ਸੋਹਣਾ ਫਿੱਟ ਫਿੱਟ ਹਵਾਨਾ, ਹਵਾਨਾ ਤੁਸੀਂ ਬੈਕ ਸਾਈਡ ਤੋਂ ਵੇਖੋ ਵੀਰੇ। ਸੋਹਣਾ ਮੁੱਠੀ ਵਾਲਾ ਥਣ ਆ, ਪਹਿਲਵਾਨਾਂ ਵਾਲੀ ਤੋਰ, ਫਿਕਸ ਅਡਰ, ਕੁਆਲਿਟੀ ਬਹੁਤ ਆ ਹਨਾ ਬਾਈ ਬੱਚੇ 'ਚ।
ਨਾਗਣੀ ਵਰਗੀ ਪਈ ਆ ਬਾਈ, ਨਾ ਕਰ ਗਈ ਪਈ ਆ ਬਾਈ।
ਬਾਕੀ ਚਮਕ ਦਮਕ ਵਾਲੀ ਆ, ਕੋਈ ਐ ਨਹੀਂ ਕਰਮ ਵਾਲੀ।
ਹਾਂ ਬਾਈ, ਆਪਾਂ ਕਿਹੜਾ ਕੋਈ ਤੇਲ ਤੂਲ ਲਾਉਂਦੇ, ਮੱਝਾਂ ਤਾਂ ਅਗਲਾ ਤੇਲ ਲਾ ਆਉਂਦਾ ਯਾਰ।
ਇਹ ਨੈਚੁਰਲ ਬਿਊਟੀ ਆ ਜਿਹੜੀ ਹੈਗੀ ਆ। ਹੁਣ ਤੁਹਾਨੂੰ ਬੈਕ ਸਾਈਡ ਤੋਂ ਹੁਣ ਹਵਾਨਾ ਦੀਂਦਾ ਹੋਊਗਾ ਵੀਰੇ। ਜਾਣੀ 19 ਤੋਂ ਲੈ ਕੇ 20 ਕਿਲੋ ਤੁਸੀਂ ਮਿਲਕਿੰਗ ਕਰ ਸਕਦੇ ਹੋ ਬੌਲਾ ਬਾ।
ਬਾਈ 25 ਪਾਉਣਾ ਥਣ ਥੁਣੀ ਅਡਰ ਦੇਖ ਕੇ ਯਾਰ, ਬੰਦਾ ਥਣ ਥੁਣ ਵੇਖ ਕੇ ਜੱਜਮੈਂਟ ਆਪ ਹੀ ਲਾ ਲੇ ਯਾਰ, ਬਾਹਲਾ ਦਾ ਆਪਾਂ ਦੱਸਣਾ ਹੀ ਨਹੀਂ, ਆਪਾਂ ਗਾਂਹ ਦੱਸੂ, ਮੈਂ ਨਹੀਂ ਬੋਲਦਾ ਅੱਜ।
ਆਪ ਹੀ ਲਾ ਲਵੇ। ਸਹੀ ਗੱਲ ਆ ਜੀ। ਚੰਗੀ ਕੁਆਲਿਟੀ ਆ, ਚੰਗਾ ਰੰਗ ਪ੍ਰਿੰਟ ਆ, ਬਾਕੀ ਸਾਰੀ ਜੈਡ ਬਲੈਕ ਹੀ ਆ ਜੀ।
ਕੋਈ ਬਈ ਐ ਨੀ ਲਿੱਸੀ ਲਾਵੀਂ ਟੁੱਟੀ ਫਿੱਕੀ ਕਿਤੋਂ, ਐ ਗੋਲੇ ਵਰਗੀ ਪਈ ਆ, ਪੇਟਾ ਪੂਟਾ ਵੇਖ ਗਾਂ ਦਾ ਕਿੱਡਾ
ਜੇ ਮੰਨ ਲਓ ਇਹਨੇ 25 ਕਿਲੋ ਨਾ ਦਿੱਤਾ ਫਿਰ ਬਈ ਦੇਣਾ ਵੀ ਕੀ ਨੇ ਹਨਾ।
ਬਈ। ਨਾਲੇ ਬੱਚਾ ਅੰਦਰੋਂ ਨਿਕਲਣ ਨਾਲੇ ਜੇਰ ਨਿਕਲੀ, ਪੇਟਾ ਵੇਖ ਲਾ ਫੇਰ ਵੀ ਓਡਾ ਹੀ ਪਿਆ।
ਓਡਾ ਹੀ ਪਿਆ ਗਾ।
ਨਹੀਂ ਆਮ ਲੱਕੇ ਚੜ ਜਾਂਦੀ ਹੈ ਗਾਂ ਸੂਕੇ
ਸੰਭੀਆਂ ਹੋਈਆਂ ਚੀਜ਼ਾਂ ਜਿਹੜੇ ਵੀਰਾਂ ਕੋਲੋਂ ਆਈਆਂ, ਸਾਂਭ ਸੰਭਾਲ ਬੋਲਦੀ ਹੈ ਵੀਰੇ ਉਹਨਾਂ ਦੀ, ਸ਼ੌਂਕ ਨਾਲ ਸਾਂਭੀਆਂ ਜਾਂਦੀਆਂ ਇਹ, ਖਰਚੇ ਗਿਣ ਕੇ ਨਹੀਂ ਇਹ ਕਰਮ ਵਾਲੀਆਂ ਸਾਂਭਦੀ ਆ। ਬਾਕੀ ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ, ਫਿੱਟ ਫਿੱਟ ਹਵਾਨਾ। ਜ਼ਿਆਦਾਤਰ ਤੁਸੀਂ ਇਦਾਂ ਦੇ ਹਵਾਨੇ ਮੇਲਿਆਂ 'ਚ, ਵੀਡੀਓ 'ਚ ਅਕਸਰ ਵੇਂਦੇ ਹੁੰਦੇ ਆ ਵੀਰੇ, ਉਹ ਚੀਜ਼ ਆ ਕੱਟ ਵਾਲਾ ਫਾੜੀ ਵਾਲਾ ਹਵਾਨਾ। ਬਾਕੀ ਚਮਕ ਦਮਕਾ ਸੀਲ ਸਲੱਗ।
ਬਾਈ। ਜਿਹਨੂੰ ਤਾਂ ਹੈਗੀ ਪਰਖ, ਠੀਕ ਆ, ਉਹਨੇ ਤਾਂ ਅਡਰ ਦੇਖ ਕੇ ਥਣ ਲੇਵਾ ਵੇਖ ਕੇ ਲੈ ਲੈਣੀ ਆ।
ਕਿਉਂਕਿ ਇਹ ਬਰੀਡ ਵਾਲੀ ਚੀਜ਼ਾਂ ਦੀਆਂ ਨਿਸ਼ਾਨੀਆਂ।
ਹਾਂ ਹਾਂ ਬਾਈ, ਖੁੱਚਾਂ ਤੋਂ ਆ ਵੇਖ ਲੈ
ਪੂਰਾ ਵੇਂਜ ਚੈੱਕ ਕਰ ਸਕਦੇ ਹੋ ਤੁਸੀਂ। ਲਓ ਜੀ, ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਥਣ ਵੇਖ ਬਾਈ ਕਿੰਨਾ ਚੰਗਾ ਲੱਗ। ਹਾਂ
ਠੀਕ ਹੈ ਵੀਰੇ।
ਪੂਰ ਛਿੱਟੇ ਦੀ ਬਾਈ, ਥਣ ਟੁੱਟਦਾ ਹੋਵੇ ਗੰਢ ਹੋਵੇ ਆਪਣੀ ਗਾਰੰਟੀ ਹੋਊ, ਬੰਦਾ ਭਾਵੇਂ ਐਂ ਮੰਗਾ ਲੇ ਫੋਨ ਤੇ, ਇੰਨੀ ਗਾਰੰਟੀ ਰਹੂ ਆਪਣੀ।
ਜਾਇਜ਼ ਜੀ ਡਿਮਾਂਡ ਬਈ ਇਹਦੀ
ਡਿਮਾਂਡ ਤਾਂ ਬਾਈ ਇਹਦੀ ਫੋਨ ਤੇ ਕਰਾਂਗੇ, ਕਈ ਵਾਰ ਕੋਈ ਵੇਚਣ ਵਾਲਾ ਲੈ ਜਾਂਦਾ, ਹੋਊਗੀ ਜਾਇਜ਼।
ਹੋਊਗੀ ਜਾਇਜ਼ ਜੀ।
ਹਾਂ ਜਮਾ ਖਿੱਚ ਕੇ ਕਰਾਂਗੇ ਮੁੱਲ।
ਠੀਕ ਆ, ਠੀਕ ਆ ਬਾਈ।
ਹਾਂ
ਤੇ 2 ਨੰਬਰ ਵੈੜ ਆ ਗਈ ਵੀਰੇ, ਚਿੱਟੀ।
ਇਹ ਬਈ ਦੋਂਦੀ ਮੰਨ ਲਿਓ ਕੋਈ ਹੈ ਤਾਂ ਖੀਰੀਆਂ ਜੀ, ਇਹ ਦੋਂਦ ਦੇ ਚੱਕ ਰਹੀ ਆ।
ਦੰਦ ਚੈੱਕ ਕਰਾ ਦੋਗੇ ਬਾਈ?
ਹਾਂ ਕਰਾ ਦਾਂਗੇ ਬਾਈ, ਦੋਂਦੀ ਮੰਨੇ ਕੋਈ ਯਾਰ, ਦੋਂਦੀ ਮੰਨ ਕੇ ਆ ਜਾ ਯਾਰ।
ਦੋਂਦੀ ਮੰਨ ਕੇ ਆ ਜੇ।
ਹਾਂ
ਠੀਕ ਆ। ਵੀਡੀਓ 'ਚ ਦੰਦ ਚੈੱਕ ਕਰਾਉਣ ਦਾ ਮਤਲਬ ਹੁੰਦਾ ਕੋਈ ਭਰਾ ਨੇ ਦੂਰੋਂ ਚੱਲ ਕੇ ਆਉਣਾ ਹੁੰਦਾ।
ਦੇਖ ਲਓ ਬਾਈ, ਚੱਕੀ ਜਾਂਦੀ ਹੈ, ਪੂਰੇ ਬਰਾਬਰ ਨਹੀਂ ਕੀਤੇ।
ਲਓ ਜੀ, ਠੀਕ ਆ ਬਾਈ। ਠੀਕ ਆ ਵੀਰੇ। ਦੂਰੋਂ ਆਉਣਾ ਹੁੰਦਾ ਤਾਂ ਉਹਦਾ ਸ਼ੱਕ ਦੂਰ ਹੋ ਜਾਂਦਾ, ਕਿਉਂਕਿ ਤੁਸੀਂ ਬਰੀਡ ਦਾ ਵਾਲਾ ਪਸ਼ੂ ਜਦੋਂ ਖਰੀਦੋਗੇ ਚੰਗੀ ਕੀਮਤ ਤੇ ਤੁਹਾਨੂੰ ਹਮੇਸ਼ਾ ਪਸ਼ੂ ਮਿਲਣਾ ਵੀਰੇ। ਉਹ ਕੁਆਲਿਟੀ ਇਹਦੀ ਉਸ ਤੋਂ ਵੀ ਜ਼ਿਆਦਾ ਸਨੱਖ ਪੁਣਾ ਬਾਹਲਾ ਹੈ ਨਾ ਬੱਚੇ 'ਚ, ਚੈੱਕ ਕਰ ਸਕਦੇ ਹੋ।
ਇਹਦੇ ਬਾਈ ਹਜੇ ਹਫਤਾ ਪਿਆ। ਹਾਂ ਬਾਈ, ਤੇ ਕੋਈ ਛੋਟੀ ਛਾਟੀ ਵੀ ਨਾ ਮੰਨੇ ਬਾਈ, ਮੋਢੇ ਤੱਕ ਹੀ ਇਹ ਆਉਂਦੀ ਆ,
ਨਾ ਜੀ ਨਾ, ਹਜੇ ਬੱਚਾ ਹੀ ਆ, ਲਗਭਗ ਉਹਦੇ ਬਰਾਬਰ ਦੀ ਹਾਈਟ ਆ, 19-21 ਦਾ ਹੀ ਫਰਕ ਹੋਊਗਾ।
ਉਹ ਤੋਂ ਤਾਂ ਉੱਚੀ ਆ ਬਾਈ ਥੋੜੀ ਜਿਹੀ।
ਕੁਆਲਿਟੀ ਪੂਰੀ ਚੰਗੀ ਆ ਹਨਾ।
ਹਾਂ
ਵੇਲ, ਬਰੀਡ, ਹਾਈਟ, ਵਜਨ ਹਰੇਕ ਪੱਖ ਤੋਂ ਪੂਰੀ ਚੰਗੀ। ਕਿੰਨਾ ਸਮਾਂ ਲੈ ਜੂ? ਬਾਹਰ ਨੂੰ ਲੈ ਆਈ ਵੀਰੇ, ਇੱਕ ਗੇੜਾ ਇਹਦਾ ਹੋਰ ਕਢਾ ਦੀ।
ਇਹ ਬਈ ਹਫਤਾ ਲੈ ਜੂ ਬਈ, ਹੈ ਤਾਂ ਯਾਰ ਸਹਿਤ ਹੀ ਹੁੰਦਾ।
ਹਜੇ ਇੱਕ ਵੀਕ ਪੂਰਾ ਲੈ ਜੂ।
ਹਾਂ ਬਈ, ਤੇ ਸੈਕਸਡ ਸੀਮਨ ਲੱਗਿਆ ਵਾ ਬਈ ਇਹਦੇ ਤੇ, ਉਹ ਮੈਂ ਨਾਂ ਭੁੱਲ ਜਾਣਾ, ਬੰਦੇ ਨੂੰ ਪੁੱਛ ਕੇ ਦੱਸ ਦੂੰਗਾ।
ਠੀਕ ਆ, ਠੀਕ ਆ, ਉਹਦਾ ਰਿਕਾਰਡ ਜਾਣੀ ਮਿਲ ਜੂ, ਵਿਦ ਰਿਕਾਰਡ ਤੁਹਾਨੂੰ ਮਿਲਣੀ ਆ।
ਹਾਂ ਸਾਰਾ ਰਿਕਾਰਡ ਦੇ ਦੂੰ ਬਈ, ਇਹਦਾ ਵੀ ਦੇ ਦੂੰ ਤੇ ਬੱਚੀ ਦਾ ਵੀ ਦੇ ਦੂੰਗਾ।
ਜਿਹੜਾ ਆਪਦਾ ਤਾਂ ਵੀਰੇ ਇਹਦਾ ਸੀਮਨ ਦੱਸਣ ਦੀ ਮੇਰੇ ਅਕੋਰਡਿੰਗ ਲੋੜ ਨਹੀਂ, ਕਿਉਂਕਿ ਚੰਗੀਆਂ ਚੀਜ਼ਾਂ ਆਪ ਹੀ ਦੱਸ ਦਿੰਦੀਆਂ ਹੁੰਦੀਆਂ। ਜਿਹੜਾ ਇਹਦੇ ਲੱਗਿਆ ਹੋਇਆ ਉਹ ਸੈਕਸਡ ਲੱਗਿਆ ਵਾ, ਉਹਦਾ ਰਿਕਾਰਡ ਤੁਸੀਂ ਵੀਰ ਕੋਲੋਂ ਲੈ ਸਕਦੇ ਆ।
ਬਾਕੀ ਬਈ ਆ ਵੇਖੀ ਐ ਲਾਲੀਆਂ ਚੜ੍ਹਦੀ ਹੁੰਦੀ ਆ ਲੇਵੇ ਤੇ, ਬਾਨਾ ਬਹੁਤ ਆ ਵੈੜ ਨੇ।
ਹਵਾਨਾ ਅੱਗੇ ਤੋਂ ਵੀ ਦੇਖੋ ਵੀਰੇ, ਪਿੱਛੇ ਤੋਂ ਵੀ ਵੇਖੋ, ਕੁਆਲਿਟੀ, ਬਰੀਡ, ਫੇਸ ਕੁਆਲਿਟੀ ਹਰੇਕ ਐਂਗਲ ਤੋਂ ਤੁਸੀਂ ਪਸ਼ੂ ਦੇਖ ਸਕਦੇ ਆ।
ਆ ਦੇਖੀ ਬਾਈ, ਇੱਧਰ ਦੇਖ ਲੈ ਬਾਈ, ਮੇਰਾ 6 ਫੁੱਟ ਕੱਦ ਆ, ਮੋਢੇ ਦੇ ਬਰਾਬਰ ਆਉਂਦੀ ਆ।
ਲਓ ਜੀ। ਠੀਕ ਆ ਵੀਰੇ। ਕਿੰਨਾ ਦੁੱਧ ਪਾਜੂ ਵੀਰੇ
ਦੁੱਧ ਬਾਈ ਇਹਨੂੰ ਚਾਹੀਦਾ 26 27 30 ਵੀ ਪਾ ਸਕਦੀ ਆ, ਪਰ 25 ਤੋਂ ਨਹੀਂ ਟੁੱਟਦੀ।
ਪਹਿਲਣ ਨੂੰ?
ਹਾਂ ਪਹਿਲਾਂ ਨਹੀਂ।
ਬਾਕੀ ਮੈਨੇਜਮੈਂਟ ਤੇ ਹੋ ਜਾਂਦਾ।
ਹਾਂ ਬਾਈ, ਜੇ ਕਿਸੇ ਨੇ ਪਾਇਆ ਨਹੀਂ ਫਿਰ 20 ਤੇ ਵੀ ਰਹਿ ਸਕਦੀ, ਜੇ ਕਿਸੇ ਨੇ ਕੁਝ ਪਾਇਆ ਹੀ ਨਾ ਬਾਈ।
ਫਾੜੀ ਵਾਲਾ ਸ਼ਾਨ। ਫਿਰ ਤਾਂ ਬਾਈ ਦੇਣਾ ਹੀ ਨਹੀਂਗਾ ਜੇ ਕਿਸੇ ਨੇ ਸਾਂਭੀ ਨਾ।
ਗਾਂ ਖਰਾਕ ਤੇ ਸੇਵਾ ਤੇ ਬਾਈ। ਪਰ ਹਾਂ ਜਿਹੜੇ ਹਿਸਾਬ ਨਾਲ ਗਾਂ ਦੀ ਕੁਆਲਿਟੀ ਆ ਬਾਈ, ਜੇ ਕੋਈ ਚੰਗਾ ਸੱਜਣ ਵੀਡੀਓ ਦੇਖਦਾ ਹੋਇਆ, ਇਹ ਫਾਰਮ ਦੇ ਕੰਮ ਦੀ ਵੱਛੀ ਆ, ਆਮ ਘਰਾਂ ਵਾਲੀ ਵੱਛੀ ਨਹੀਂ ਗੀ ਵੀ।
ਫਾਰਮ ਦੇ ਕੰਮ ਦੀ ਬੱਚੀ ਆ।
ਹਾਂ
ਕਿਉਂਕਿ ਉਹਨਾਂ ਦਾ ਜਿਹੜਾ ਮੈਨੇਜਮੈਂਟ ਹੁੰਦਾ ਬਹੁਤ ਹਾਈ ਕੁਆਲਿਟੀ ਦਾ ਹੁੰਦਾਗਾ।
ਹਾਂ ਬਾਈ,
ਦੁੱਧ ਜੇ ਆਪਾਂ ਕੰਪੇਅਰ ਕਰਕੇ ਵੀਰੇ ਬੰਨੀ ਹੋਈ ਗਾਂ ਦੇ ਮੁਕਾਬਲੇ 5-10 ਕਿਲੋ ਵੱਧ ਹੀ ਦੇ ਜਾਂਦੀ ਆ।
ਉਹਨੇ ਤਾਂ ਬਾਈ ਵੱਧ ਹੀ ਪਾਉਣਾ, 2-2 ਕਿਲੋ ਡੰਗ ਦਾ ਵਧਣਾ ਗਾ, ਖੁੱਲੀ ਆਪਦੇ ਹਿਸਾਬ ਨਾਲ ਬਾਈ ਪੱਠਾ ਦੁੱਥਾ ਚੱਕਣਾ ਉਹਨੇ।
ਉਹਨਾਂ ਨੇ ਕਿਉਂਕਿ ਲਿਮਟ ਚ ਦੇਣੀ, ਹਰੇਕ ਚੀਜ਼ ਲਿਮਟ ਚ ਦੇਣੀ ਆ।
ਹਾਂ ਬਾਈ,
ਸਾਰਾ ਪ੍ਰੋਟੀਨ ਵਗੈਰਾ ਫੁੱਲ ਲਿਮਟ ਚ ਮਿਲਣਾ।
ਬਾਕੀ ਵੇਲਾ ਇਹ ਕਿਤੇ ਬਸ ਪੁੜੇ ਪਾੜੇ ਨੇ ਸਿੱਟੇ ਵੈੜ ਨੇ, ਆਹ ਤਾਂ ਐਂ ਗੋਲੇ ਵਰਗੀ ਪਈ ਆ।
ਲੈ ਜੂ ਹਜੇ ਸਮਾਂ ਖੁੱਲਾ ਹੀ।
ਹਾਂ ਬਾਈ ਲੈ ਜੂ ਯਾਰ, ਕਾਪੀ ਅਨੁਸਾਰ ਤਾਂ ਹਫਤਾ ਪਿਆ, ਵੱਧ ਵੀ ਲੈ ਸਕਦੀ ਆ। ਕਈ ਵੀਰ ਕਹਿੰਦੇ ਸੂਈ ਸਵਾਈ ਲੈਣੀ ਆ, ਵੱਡੇ ਵੀਰ ਆਪਾਂ ਹੁਣ ਗੱਬਣੇ ਹੀ ਲਿਆਉਂਦੇ ਆ। ਇਹ ਤਾਂ ਮਹਾਰਾਜ ਦੇ ਹੱਥਾਂ ਨਿਗਾਹ ਸਿੱਧੀ ਹੋਣੀ ਚਾਹੀਦੀ ਹੈ ਰੱਬ ਦੀ।
ਹਾਂਜੀ।
ਇਹ ਤਾਂ ਬਾਈ ਸੂਈ ਪੈਂਦੀਆਂ, ਹੁਣ ਜੇ ਲੈ ਕੇ ਜਾਓਗੇ ਗਾਂ ਨੂੰ ਵੀ ਸਵਾਉਂਗੇ ਹੀ ਘਰੇ।
ਸੂਈ ਬਣੇ।
ਇਹ ਸੂਈ ਸਾਈ ਦਾ ਨਾ ਚੱਕਰ ਮੰਨਿਆ ਕਰੋ, ਜਿਹਨੇ ਲੈਣੀ ਆ ਕੁਆਲਿਟੀ ਅਗਲਾ ਭਾਵੇਂ ਗੱਭਣ ਹੀ ਲੈ ਜੇ।
ਕੁਆਲਿਟੀ ਵੇਖਿਆ ਕਰੋ, ਸੂ ਤਾਂ ਪੈਣਾ ਹੀ ਆ ਕਰਮ ਵਾਲੀ ਨੇ ਉਹ ਅੱਜ ਨਾ ਕੱਲ ਨੂੰ।
ਹਾਂ ਸੂ ਤਾਂ ਪੈਣਾ ਹੀ ਆ ਬਾਈ ਯਾਰ। ਹੁਣ ਜੇ ਐ ਤੇ ਸੂਈ ਸਵਾਈ ਲੈ ਗਏ, ਹੁਣ ਗਾਂ ਨੂੰ ਵੀ ਟੀਕਾ ਭਰਾਉਂਗੇ, ਫਿਰ ਗਾਂ ਨੂੰ ਵੀ ਤੁਹਾਡੇ ਘਰੇ ਹੀ ਸੂਣੀ ਆ। ਸੂਇਆ ਸਾਇਆ ਇਹ ਤਾਂ ਜਦ ਮੰਨ ਕੇ ਚੱਲ ਬਾਈ,
ਕਿਸਮਤ ਦੀਆਂ ਗੇਮਾਂ।
ਕਈ ਡਰਦੇ ਆ ਸਵਾਉਣ ਤੋਂ, ਇਹ ਤਾਂ ਕਰਮ ਵਾਲੀਆਂ ਆਪ ਹੀ ਸੂਈ ਸਹੀ ਜਾਂਦੀਆਂ ਆਪਣੇ ਘਰੇ। ਤਾਂ ਆਪਾਂ ਤਾਂ ਮਹਾਰਾਜ ਦੀ ਕਿਰਪਾ ਨਾਲ ਕਦੇ ਆ ਤਰਪਾਲ ਲਾਇਆ ਹੁੰਦਾ ਮੂਹਰੇ, ਆਰਾਮ ਨਾਲ ਅੰਦਰ ਪਏ ਹੁੰਦੇ ਆ। ਬਾਬੇ ਦੀ ਨਿਗਾਹ ਸਿੱਧੀ ਚਾਹੀਦੀ ਆ, ਆਪ ਹੀ ਸੌਖਾ ਸੂਈ ਜਾਂਦੇ ਆ।
ਤੜਕੇ ਨੂੰ ਬੱਚੇ ਚੱਕੀ ਦਾ।
ਤੜਕੇ ਨੂੰ ਬੱਚੇ ਚੱਕੀ ਜਾਈਦੇ ਆ।
ਕੀ ਕੀਮਤ ਆ 2 ਨੰਬਰ ਦੀ?
ਇਹ ਵੀ ਵੀਰੇ ਫੋਨ ਤੇ ਕਰਾਂਗੇ, ਚੰਗੀਆਂ ਕੀਮਤਾਂ ਦੀਆਂ ਵਹਿੜਾਂ ਦੋਨੇ, ਚੰਗੀ ਕੀਮਤ 'ਚ ਹੀ ਮੁੱਲ ਹੋਣਗੇ।
ਯਾਨੀ ਨਾਰਮਲ ਰੇਂਜ ਨਹੀਂ ਆਪਾਂ ਕਹਿ ਸਕਦੇ।
ਹਾਂ ਨਾਰਮਲ ਰੇਂਜ। ਬਾਕੀ ਬਈ ਯਾਰ ਜਾਨਵਰ ਦੱਸਦੇ ਆ ਅਗਲਾ ਭਾਵੇਂ
ਇੱਕ ਆਪਾਂ ਛੋਟਾ ਜਿਹਾ ਆਈਡੀਆ ਦੇ ਦਈਏ ਬਈ ਲੱਖ ਪਲੱਸ ਦੀਆਂ ਜੀ।
ਹਾਂ ਪਲੱਸ ਹੀ ਚੱਲਣਾ ਪੈਣਾ ਕੰਮ ਬਾਈ।
ਠੀਕ ਹੈ ਜੀ, ਕਿਉਂਕਿ ਕਿਸੇ ਵੀਰ ਨੇ, ਹਰੇਕ ਵੀਰ ਨੇ ਆਪਦਾ ਬਜਟ ਦੇਖਣਾ ਹੁੰਦਾਗਾ, ਤੋ ਇਹ ਰਿਕੁਐਸਟ ਆ ਵੀਰੇ ਲੱਖ ਪਲੱਸ ਵਾਲੀਆਂ ਨੇ ਦੋਨੇ ਵੈੜਾਂ, ਤੇ ਉਸ ਹਿਸਾਬ ਨਾਲ ਤੁਸੀਂ ਬਾਈ ਨੂੰ ਕਾਲ ਕਰ ਸਕਦੇ ਆ।
ਹਾਂ ਲੱਖੋਂ ਘੱਟ ਵਾਲਾ ਫੋਨ ਨਾ ਲਾਵੇ ਬਾਈ, ਆਪਣੀ ਰਿਕੁਐਸਟ ਹੀ ਆ।
ਰਿਕੁਐਸਟ ਹੀ ਹੈ ਕਿਉਂਕਿ ਬਿਜੀ ਹੋਈ ਦਾ ਸਮਾਂ ਹਰੇਕ ਕੋਲ ਕੀਮਤੀ ਆ ਆਪਦਾ, ਕੋਈ ਵੀ ਬੰਦਾ ਚਾਹੇ।
ਕਈ ਆ ਬੰਦੇ ਫੋਨ ਲਾ ਕੇ ਕਹਿੰਦੇ। ਬਾਕੀ ਆਪਾਂ ਫੋਨ ਹਰੇਕ ਦਾ ਚੱਕਦੇ ਆ, ਭਾਵੇਂ ਬਾਈ ਤੇ ਕਮੈਂਟ ਕਰਕੇ ਕਹਦੇ, ਫੋਨ ਮੈਂ ਹਰੇਕ ਦਾ ਚੱਕਦਾ।
ਠੀਕ ਆ।
ਪਰ ਲੱਖੋਂ ਬਾਹਰ ਇਹਨਾਂ ਦਾ ਕੰਮ ਹੋਣਾ ਵਾ, ਅੰਦਰ ਵਾਲਾ ਫੋਨ ਨਾ ਲਾਵੇ ਬਾਈ।
ਠੀਕ ਆ ਵੀਰੇ।
ਹਾਂ।
3 ਨੰਬਰ ਜੀ, ਇਹਦਾ ਸੂਆ ਕਿੰਨਵਾਂ ਜੀ?
ਇਹ ਸੂਆ ਬਾਈ ਦੂਜਾ।
ਕਦੋਂ ਸੂਈ ਹੈ ਜੀ?
ਇਹਨੂੰ ਅੱਜ ਤੀਜਾ ਦਿਨ ਨਾਟਕਾ ਜਮਾ ਨਾਲ।
ਬੱਚਾ ਕੀ ਹੈ ਜੀ?
ਬੱਚਾ ਬਾਈ।
ਜੇਰ ਕੰਪਲੀਟ ਆ ਜੀ?
ਜੇਰ ਜੂਰ ਦੀ ਸਾਫ ਆ।
ਕਿੰਨਾ ਕੁ ਬੋਲਾ ਤਿਆਰ ਆ?
ਇਹ ਤੇ ਲੈ 11 12 ਕਿਲੋ ਚਵਾ ਦਾਂਗੇ ਦੋ ਟਾਈਮ।
ਬੇਫਿਕਰ ਹੋ ਕੇ ਆ ਜੇ।
ਉਹੋ ਜਿਹਾ ਕੰਮ ਨਹੀਂ ਬਾਈ ਯਾਰ ਕਰਾ।
ਥਣਾ ਦੀ ਬਿਲਕੁਲ ਓਕੇ ਆ।
ਓਕੇ, ਠੰਡੀ ਆ ਬਾਈ।
ਜਿਵੇਂ ਮਰਜ਼ੀ ਹੱਥ ਲਾਈ ਜਾਵੇ।
ਲੈ ਆਪਾਂ ਕਿਹੜਾ ਕੋਈ ਬੱਚਾ ਛੱਡਿਆ। ਬੜਾ ਚੰਗਾ ਥਣ ਲੱਗਿਆ।
ਮੋਟਾ ਥਣ। ਕਿੰਨਾ ਕੁ ਪਿਆ ਜੂ ਬਾਈ?
ਬਾਗ 2 ਕਿਲੋ ਹੋਰ ਪਿਆ ਜੂਗੀ ਇਹ।
ਐਵੇਂ ਹਨਾ 20 ਕਹਿ ਦੇ
20 ਕਹਿਣ ਦਾ ਕੀ ਫਾਇਦਾ। ਇਹ ਯਾਰ ਆਪਾਂ ਨਾ ਤੈਨੂੰ ਦੱਸੀ ਨਾ, ਆਪਾਂ ਇਹੋ ਜਿਹੀ ਵੈੜ ਲੈਂਦੇ ਨਹੀਂਗੇ। ਇਹ ਯਾਰ ਉਹਦਾ ਆਪਣੀ ਰਿਸ਼ਤੇਦਾਰੀ ਉਧਰ ਰਾਜਸਥਾਨ ਵਾਲੀ।
ਠੀਕ ਆ।
ਉਹਨਾਂ ਨੇ ਵੇਚਣ ਵਾਸਤੇ ਭੇਜੀ ਆ।
ਠੀਕ ਆ।
ਹੁਣੇ ਆਈ ਆ ਤੇਰੇ ਸਾਹਮਣੇ।
ਹੁਣੇ ਤਾਜੀ ਉਤਰੀ ਆ ਜੀ। ਬਾਕੀ ਬੱਚਾ ਮਗਰ ਮੇਲ ਕਾਫ ਆ। 11 ਕਿਲੋ ਬੋਲੀ ਬਾਈ ਦੱਸਦਾ ਕਿ ਮੇਰੇ ਘਰੋਂ ਜੋਕ ਕੇ
ਸੀਲ ਆ ਬਾਈ, ਕੋਈ ਲੂਤਲ ਢਾਂਡੀ ਨਹੀਂ ਯਾਰ।
ਸੋਹਣਾ ਮੁੱਠੀ ਵਾਲਾ ਥਣ ਆ, ਗੁਲਾਬੀ ਥਣ ਆ, ਚੈੱਕ ਕਰ ਸਕਦੇ ਹੋ। ਰੰਗ ਪ੍ਰਿੰਟ ਪੂਰਾ ਚੰਗਾ ਹਨਾ ਬਾਈ।
ਸਾਂਭੀ ਪਲੀ ਆ ਬਾਈ।
ਨਿੱਗਰ ਨਰੋਈ ਆ, ਕੋਈ ਆਏ ਨਹੀਂਗਾ, ਲਿੱਸੀ ਲਾਵੀਂ ਆ।
ਬਾਕੀ ਧਲਿਆਰੇ ਦਾ ਕਰਦੀ ਮਾੜਾ ਜਿਹਾ।
ਠੀਕ ਆ। ਤੇ ਇਹਦੀ ਕੀਮਤ ਬਾਈ ਫਿਰ?
ਇਹਦੀ ਨਿੱਕੀ ਜੀ ਕੀਮਤ ਆ ਬਾਈ, ਫੋਨ ਤੇ ਕਰ ਦਾਂਗੇ।
ਜਮਾਂ ਹੀ ਨਿੱਕੀ ਜੀ ਆ?
ਹਾਂ, ਜਮਾਂ ਹੀ ਨਿੱਕੀ ਜੀ।
ਕਿੰਨੀ ਕੁ ਨਿੱਕੀ ਆ?
ਬਸ ਕਰ ਦਾਂਗੇ।
ਕਰ ਦਾਂਗੇ, ਬੇਫਿਕਰ ਹੋ ਕੇ ਆ ਜਾਓ।
ਬੇਫਿਕਰ ਹੋ ਕੇ ਆ ਜਾ ਬਾਈ, ਦੁੱਧ ਵੀ ਵੱਡੀਆਂ ਗਾਈਆਂ ਜਿੰਨਾ ਚਵਾ ਦੂੰ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।